ਬਿਨਾ ਹਸੇ ਦਾ ਅਲਾਨ ਇੱਕ ਮਿੰਟ ਸਰ ਇੱਕ ਮਿੰਟ ਜੀ ਮਿਤੀ 27 2025 ਨੂੰ ਸੰਜੇ ਗਰੋਵਰ ਇੱਕ ਸ਼ਹਿਰ ਦੇ ਵਪਾਰੀ ਨੇ ਜੋ ਕਿ ਆਪਣੇ ਪਰਿਵਾਰ ਨਾਲ ਲੀਲਾ ਰਾਇਲ ਪੈਲੇਸ ਗਿੱਦੜਵਾ ਵਿਖੇ ਮੈਰਿਜ ਫੰਕਸ਼ਨ اٹੈਂਡ ਕਰਨ ਆਏ ਸੀ ਤੇ ਉਹਨਾਂ ਦੀ ਰਾਇਲ ਲੀਲਾ ਪੈਲੇਸ ਦੇ ਵਿੱਚੋਂ ਪਾਰਕਿੰਗ ਚੋਂ ਉਹਨਾਂ ਦੇ ਡਰਾਈਵਰ ਹਰਜੀਤ ਸਿੰਘ ਕੋਲੋਂ ਦੋ ਨਾਮ ਨੂੰ ਵਿਅਕਤੀ ਬਰੀਜ਼ਾ ਕਾਰ ਰੰਗ ਚਿੱਟਾ ਖੋਹ ਕਰਕੇ ਲੈ ਗਏ ਸੀ ਉਹ ਤੋਂ ਸਨੇਚ ਕਰਕੇ ਫੋਰਸਿਬਲੀ ਇੱਕ ਗੰਡਾਸੀ ਦਿਖਾ ਕੇ ਉਹ ਕੋਲੋਂ ਸਨੇਚ ਕਰਕੇ ਲੈ ਗਏ ਸੀ ਜੋ ਕਿ ਮੁਕੱਦਮਾ ਨੰਬਰ 18 ਥਾਣਾ ਗਿੱਦੜਵਾ ਦਰਜ ਹੋਇਆ ਦੌਰਾਨੇ ਤਫ਼ਤੀਸ਼ ਡੀਐਸਪੀ ਗਿੱਦੜਵਾ ਦੀ ਅਗਵਾਈ ਹੇਠ ਸੀਆਈਏ 1 2 ਤੇ ਐਸਐਚਓ ਗਿੱਦੜਵਾ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜੋ ਕਿ ਮਿਤੀ 1 ਤਰੀਕ ਫਰਵਰੀ ਮਾਰਚ ਨੂੰ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਜਸਵੀਰ ਸਿੰਘ ਜੱਗਾ ਇਹ ਰਹਿਣ ਵਾਲੇ ਵਿਰਕ ਖੇੜਾ ਦੇ ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਤੇ ਗੱਡੀ ਜਿਹੜੀ ਰੰਗ ਚਿੱਟੇ ਰੰਗ ਦੀ ਬਰੀਜ਼ਾ ਉਹ ਰਿਕਵਰ ਕੀਤੀ ਗਈ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਦੌਰਾਨੇ ਖੋ ਯੂਜ਼ ਕੀਤਾ ਸੀ ਉਹ ਵੀ ਰਿਕਵਰ ਕੀਤਾ ਗਿਆ ਬੈਕਗ੍ਰਾਉਂਡ ਕੀ ਇਸ ਹਨ ਇਹ ਜਿਹੜਾ ਹਰਮਨ ਆ ਜੀ ਇਹਦੇ ਤੇ ਪੁਰਾਣੇ 8 ਮੁਕਦਮੇ ਦਰਜ ਨੇ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਸੈਕਟ ਦੇ ਤੇ ਜਿਹੜਾ ਜਗਵੀਰ ਸਿੰਘ ਜੱਗਾ ਆ ਇਹਦੇ ਤੇ ਇੱਕ ਐਫਆਈਆਰ ਦਰਜਿਆ ਆਲਰੇਡੀ ਦੇ ਕਾਰਨ ਕੀ ਡਰਗ ਡਰਗ ਐਡਿਕਟ ਨੇ ਨਾ ਤੇ ਬੈਕਗਰਾਉਂਡ ਇਹੀ ਆ ਵੀ ਐਡਿਕਟ ਨੇ ਵੇਚਦੇ ਵੀ ਨੇ ਤੇ ਨਸ਼ਾ ਕੰਜ਼ਿਊਮ ਵੀ ਕਰਦੇ ਨੇ ਤੇ ਉਸੇ ਨੂੰ ਨਸ਼ੇ ਦੀ ਪੂਰਤੀ ਕਰਨ ਲਈ ਇਹ ਗੱਡੀ ਇਹਨਾਂ ਨੇ ਸਨੈਚ ਕੀਤੀ ਕੀ ਕਿਸੇ ਕਵਰ ਗੱਡੀ ਰਿਕਵਰ ਹੋ ਗਈ ਗੱਡੀ ਰਿਕਵਰ ਹੋ ਗਈ ਆ ਜੀ ਜਿਹੜੀ ਇਹਨਾਂ ਨੇ ਖੋਈ ਸੀ ਤੇ ਪਲੱਸ ਇਹਨਾਂ ਦਾ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤਾ ਉਹ ਰਿਕਵਰ ਹੋ ਗਿਆ ਹਾਂਜੀ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਿਸ ਚ ਇਹਨਾਂ ਚੋਂ ਇੱਕ ਦੇ ਥੋੜਾ ਫ੍ਰੈਕਚਰ ਹੋ ਗਿਆ ਲੱਤ ਤੇ ਤੇ ਉਹ ਹਸਪੀਟਲ ਦਾ ਸਰ ਕੋਈ ਪ੍ਰੋਟੋਕੋਲ ਵਗੈਰਾ ਨਹੀਂ ਇਹਨਾਂ ਦੀ ਜਾਂਚ ਕੀਤੀ ਜਾਊਗੀ ਅੱਜ ਅੱਗੇ ਮੋਡਲੀ ਤਪਤੀ ਸ਼ਹਿਰ ਰਿਮਾਂਡ ਤੇ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕਰਾਂਗੇ ਡਿਟੇਲ ਚ ਅਸੀਂ